ਹੁੰਦੇ ਵੀ ਆਪ ਅਜੇ ਸਲਾਮਤ ਨੇ, ਪਰ ਫਿਰ ਵੀ ਗੁਰੂ ਅੰਗਦ ਦੇਵ ਜੀ ਨੂੰ ਨਮਸਕਾਰ ਕਰ ਦਿੱਤੀ। ਤੇ ਉਹਨੇ ਸਵਾਲ ਕੀਤਾ ਵੀ ਕਿਉਂ ਗੁਰੂ ਨਾਨਕ ਦੇਵ ਜੀ ਝੁਕੇ? ਤੇ ਅੱਗੋਂ ਗੁਰੂ ਅੰਗਦ ਦੇਵ ਜੀ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੇ ਜਿਸ ਤਰ੍ਹਾਂ ਬੱਚਾ ਜਿਹੜਾ ਹੈ ਨਾ ਥੱਲੇ, ਜਿਹਨੂੰ ਅਜੇ ਚੱਲਣਾ ਨਾ ਆਉਂਦਾ ਹੋਵੇ, ਤੇ ਥੱਲੇ ਜ਼ਮੀਨ ਦੇ ਉੱਤੇ ਜਦੋਂ ਰਿੜਦਾ ਹੈ ਨਾ ਮਿੱਟੀ ਦੇ ਵਿੱਚ ਐ ਜਿਹੜਾ ਖੇਡ ਰਿਹਾ ਹੋਵੇ, ਤੇ ਕਹਿੰਦੇ ਪਿਤਾ ਨੂੰ ਜਦੋਂ ਪਿਆਰ ਆਉਂਦਾ ਹੈ ਨਾ ਬੱਚੇ ਦੇ ਉੱਤੇ, ਤੇ ਪਿਤਾ ਐ ਝੁਕ ਕੇ ਥੱਲੇ ਉਹਨੂੰ ਚੁੱਕ ਲੈਂਦਾ। ਕਹਿੰਦੇ ਉਹ ਪਿਤਾ ਦਾ ਝੁਕਣਾ ਨਹੀਂ ਹੁੰਦਾ, ਉਹ ਪਿਤਾ ਦਾ ਪਿਆਰ ਹੁੰਦਾ ਆ। ਉਹ ਬੱਚੇ ਦੇ ਅੱਗੇ ਝੁਕਿਆ ਥੋੜਾ ਪਿਤਾ, ਉਹ ਤੇ ਪਿਤਾ ਦਾ ਪਿਆਰ ਹੁੰਦਾ ਹੈ ਬੱਚੇ ਦੇ ਲਈ, ਕਿਉਂਕਿ ਨੀਵਾਂ ਹੋ ਕੇ ਚੁੱਕਣਾ ਪੈਂਦਾ ਹੈ। ਕਹਿੰਦੇ ਇਸੇ ਤਰ੍ਹਾਂ ਗੁਰੂ ਨਾਨਕ ਪਿਤਾ ਜੀ ਮੇਰੇ ਵਰਗੇ ਨੂੰ ਇਸ ਧਰਤੀ ਤੋਂ ਚੁੱਕਿਆ ਆ। ਇਹ ਉਹਨਾਂ ਦਾ ਪਿਆਰ ਹੈ, ਮੇਰੇ ਅੱਗੇ ਗੁਰੂ ਨਾਨਕ ਦੇਵ ਨਹੀਂ ਝੁਕੇ। ਕਿੰਨੀ ਨਿਮਰਤਾ, ਕਿੰਨੀ ਵੱਡੀ ਗੱਲ ਦੇਖੋ, ਗੁਰੂ ਅੰਗਦ ਦੇਵ ਪਿਤਾ ਜੀ ਗੁਰੂ ਦੀ ਉਸਤਤ ਦੇ ਵਿੱਚ ਗੱਲ ਕਰ ਗਏ ਜੀ। ਅੱਜ ਤੇ ਅਸੀਂ ਆਪਣੇ ਨਾਲ ਗੱਲਾਂ ਜੋੜ ਲੈਂਦੇ ਨਾ ਜੀ, ਇਸ ਕਰਕੇ ਜੀ, ਇਸ ਕਰਕੇ ਜੀ, ਨਹੀਂ। ਕਿਉਂਕਿ ਦਾਤਾ ਜੀ ਤੇ ਪਾਵਨ ਬਾਣੀ ਚ ਪਤਾ ਕੀ ਦ੍ਰਿੜ ਕਰਾਉਂਦੇ ਜੀ? ਆਪ ਗਵਾਈਏ ਤਾਂ ਸ਼ਹੁ ਪਾਈਏ। ਕਹਿੰਦੇ ਆਪਾ ਭਾਵ ਗਵਾਉਣਾ ਪੈਂਦਾ ਹੈ ਗੁਰੂ ਦੇ ਦਰ ਤੇ। ਆਪਾ ਭਾਵ ਗਵਾਵਾਂਗੇ ਤੇ ਕੁਝ ਫਿਰ ਮਾਲਿਕ ਦੇ ਦਰ ਦੀ ਪ੍ਰਾਪਤੀ ਹੋ।